ਬਾਈਬਲ ਦੇ ਅਕੋਰਡਿੰਗਲੀ ਜਿਹੜਾ ਅੰਤ ਆ, ਉਹਦੇ ਅਸੀਂ ਬਹੁਤ ਨੇੜੇ ਆ ਚੁੱਕੇ ਆ। ਹੋ ਸਕਦਾ ਅਜੇ 70-80 ਸਾਲ ਹੋਰ ਹੋਣ, ਹੋ ਸਕਦਾ 100 ਸਾਲ ਹੋਰ ਹੋਵੇ, ਪਰ ਦੇਖੋ ਹੁਣ ਨਾ ਕਿਤੇ ਨਾ ਕਿਤੇ ਵਿਗਿਆਨੀਆਂ ਨੇ ਡਿਕਲੇਅਰ ਕਰਨਾ ਸ਼ੁਰੂ ਕਰ ਦਿੱਤਾ, ਕਹਿੰਦੇ ਜੀ ਧਰਤੀ ਖਤਰੇ ਵਿੱਚ ਆ। ਉਹਨਾਂ ਨੇ ਇਹ ਡਿਕਲੇਅਰ ਕਰਨਾ ਸ਼ੁਰੂ ਕਰ ਦਿੱਤਾ, ਸਾਡਾ ਪਲੈਨਟ ਤੇ ਜੀ ਬਲਦਾ ਜਾ ਰਿਹਾ ਹੈ, ਹੁਣ ਇਹਦੀ ਲਾਈਫ ਥੋੜੀ ਰਹਿ ਗਈ ਆ, ਇਹਦੀਆਂ ਪਲੇਟਸ ਜਿਹੜੀਆਂ ਆ ਖਿਸਕ ਰਹੀਆਂ ਆ, ਇਹਦੇ ਅੰਦਰ ਇੱਕ ਕੰਪਨ ਜਿਹੜਾ ਆ ਉਹ ਛਿੜਿਆ ਹੋਇਆ ਆ। ਤਾਂ ਮੂੰਹੋਂ ਮੂੰਹ ਡਿਕਲੇਅਰ ਕਰਨਾ ਜਿਹੜਾ ਆ ਸ਼ੁਰੂ ਕਰ ਦਿੱਤਾ ਆ, ਵਿਗਿਆਨੀਆਂ ਨੇ ਸ਼ੁਰੂ ਕਰ ਦਿੱਤਾ। ਬਾਈਬਲ ਨੇ ਤਾਂ ਹਜ਼ਾਰਾਂ ਸਾਲ ਪਹਿਲਾਂ ਤੋਂ ਕਰ ਦਿੱਤਾ, ਪਰ ਹੁਣ ਵਿਗਿਆਨੀ ਵੀ ਕਰ ਰਹੇ ਆ। ਔਰ ਅਮਰੀਕਨ ਚੈਨਲਸ ਦੇ ਉੱਤੇ ਤਾਂ ਬਹੁਤ ਜ਼ਿਆਦਾ ਦਿਖਾਇਆ ਜਾ ਰਿਹਾ ਆ। ਔਰ ਮੈਂ ਅਮਰੀਕਨਸ ਨੂੰ ਜ਼ਰੂਰ ਕਵਾਂਗੀ ਕਿ ਪਲੀਜ਼ ਪ੍ਰੇਅਰ ਕਰਦੇ ਰਹੋ, ਕਿਉਂਕਿ ਇਸ ਸਾਲ ਦੇ ਵਿੱਚ ਤੇ ਆਉਣ ਵਾਲੇ ਸਾਲ ਦੇ ਵਿੱਚ, ਇਸ ਸਾਲ ਵਿੱਚ ਟ੍ਰਾਇਲ ਤੇ ਉਹ ਆਉਣ ਵਾਲੇ ਸਾਲ ਦੇ ਵਿੱਚ ਮੂਵੀ ਦੇਖਣ ਵਾਲੇ ਆ ਉਹ ਇੱਕ ਬਹੁਤ ਨੇੜੇ ਜਾ ਕੇ ਜ਼ਰੂਰ ਥੋੜਾ ਬਹੁਤਾ ਉਹਦਾ ਐਕਸਪਲੇਨ ਵੀ ਕਰਨ ਦੀ ਮੈਂ ਕੋਸ਼ਿਸ਼ ਕਰੂੰਗੀ ਯਾ। ਪਰ ਸੱਚੀ ਬਹੁਤ ਜ਼ਰੂਰਤ ਆ ਕਿ ਅਸੀਂ ਆਪਣੇ ਭੈਣ ਭਰਾ ਜਿਹੜੇ ਸਾਡੇ ਅਮਰੀਕਾ ਦੇ ਵਿੱਚ ਰਹਿ ਰਹੇ ਆ, ਮੇਰੇ ਆਪਣੇ ਬਹੁਤ ਅੱਛੇ ਫਰੈਂਡਸ ਆ ਅਮਰੀਕਾ ਦੇ ਵਿੱਚ, ਬਹੁਤ ਹੀ ਅੱਛੇ ਭੈਣ ਭਰਾ ਆ ਮੇਰੇ ਅਮਰੀਕਾ ਦੇ ਵਿੱਚ, ਸਾਡੀਆਂ ਆਪਣੀਆਂ ਫੈਮਲੀਜ਼ ਆ, ਰਿਲੇਟਿਵਸ ਆ। ਪਰ ਮੈਂ ਯਕੀਨ ਕਰਦੀ ਹਾਂ ਕਿ ਪੌਲੁਸ ਜਿਸ ਜਹਾਜ਼ ਦੇ ਵਿੱਚ ਕੈਦੀ ਬਣਾ ਕੇ ਸਿੱਟਿਆ ਗਿਆ ਸੀ, ਪੌਲੁਸ ਨੇ ਕਿਹਾ ਸੀ ਅੱਜ ਸਫ਼ਰ ਨਾ ਕਰੋ, ਪਰ ਉਹ ਆਖੇ ਨਹੀਂ ਲੱਗੇ, ਹਨਾ, ਉਹਨਾਂ ਨੂੰ ਲੱਗਦਾ ਸੀ ਵੀ ਇਹ ਕੈਦੀ ਆ ਤਾਂ ਕਰਕੇ, ਤੇ ਉਹ ਉਸ ਜਹਾਜ਼ ਨੂੰ ਲੈ ਕੇ ਤੁਰ ਪਏ ਤੇ ਉਹਨੇ ਕਿਹਾ ਕਿ ਇੱਕ ਤੂਫਾਨ ਆ ਜਾਣਾ, ਇੱਦਾਂ ਇੱਦਾਂ ਹੋ ਜਾਣੀ, ਤੇ ਐਗਜ਼ੈਕਟਲੀ ਉੱਦਾਂ ਉੱਦਾਂ ਹੋਇਆ। ਪਰ ਜਦੋਂ ਪੌਲੁਸ ਉਹਦੇ ਵਿੱਚ ਸੀ ਤੇ ਪੌਲੁਸ ਪ੍ਰਾਰਥਨਾ ਕਰਦਾ ਸੀ, ਔਰ ਜੇ ਤੁਸੀਂ ਉਸ ਸੀਨ ਨੂੰ ਪੜ੍ਹੋ ਤੇ ਸਾਰਾ ਜਹਾਜ਼ ਉਖੜ ਗਿਆ, ਸਾਰਾ ਸਮਾਨ ਸੁੱਟਣਾ ਪਿਆ, ਫੱਟਿਆਂ ਨਾਲ ਲਮਕੇ ਹੋਏ ਆ, ਪਰ ਫਿਰ ਵੀ ਬਚ ਗਏ, ਫਿਰ ਵੀ ਮਰੇ ਨਹੀਂ, ਪਰਮੇਸ਼ਵਰ ਨੇ ਬਚਾ ਲਿਆ। ਮੈਨੂੰ ਲੱਗਦਾ ਸ਼ਾਇਦ ਪੌਲੁਸ ਦਾ ਕਰਕੇ ਪਰਮੇਸ਼ਵਰ ਨੇ ਬਚਾ ਲਿਆ।